ਸਾਡੇ ਕੋਲ ਪਰਦਿਆਂ ਦੀ ਬੜੀ ਖੂਬਸੂਰਤ ਰੇਂਜ ਹੈ, ਜਿਹਦੇ ਵਿੱਚ ਸਾਡੇ ਕੋਲ silk, self, tissue, velvet, jacquard, embroidery। ਇਹਦੇ ਵਿੱਚ ਤੁਹਾਨੂੰ ਬਹੁਤ ਸਾਰੇ ਕਲਰ, ਸ਼ੇਡ, ਡਿਜ਼ਾਈਨ ਦਾ ਚਾਰਟ ਮਿਲੂਗਾ। ਨੈਕਸਟ ਸਾਡੇ ਕੋਲੇ ਇੱਕ ਕਾਟਨ ਦੀ ਆਈਟਮ ਹੈ। ਇਹ ਆਪਣੇ ਆਪ ਦੇ ਵਿੱਚ ਇੱਕ ਨਾਯਾਬ ਚੀਜ਼ ਹੈ। ਇਹ ਕੇਰਲਾ ਦੀ ਕਾਟਨ ਦੀ ਆਈਟਮ, ਇਹਦੇ ਵਿੱਚ ਵੀ ਚਾਰ ਪੰਜ ਡਿਜ਼ਾਈਨ ਔਰ ਬਹੁਤ ਸਾਰੇ ਸ਼ੇਡ ਤੁਹਾਨੂੰ ਇਹਦੇ ਵਿੱਚ ਅਵੇਲੇਬਲ ਮਿਲਣਗੇ। ਕਿਡਸ ਦੇ ਵਿੱਚ ਤੁਹਾਨੂੰ ਟਿਸ਼ੂ, ਐਮਬ੍ਰੋਇਡਰੀ, ਪ੍ਰਿੰਟਡ, ਪ੍ਰਿੰਟਡ ਦੇ ਵਿੱਚ ਬਹੁਤ ਸਾਰੇ ਡਿਜ਼ਾਈਨ, ਬਾਰਾਂ ਤੇਰਾਂ ਕਲਰ ਸ਼ੇਡ ਦਾ ਸਾਡੇ ਕੋਲ ਇਹ ਚਾਰਟ ਹੈ ਜੀ। ਅਸੀਂ ਤੁਹਾਡੇ ਵਾਸਤੇ ਵਿੰਡੋ ਬਲਾਈਂਡਸ ਦੀ ਵੀ ਬਹੁਤ ਸਾਰੀ ਰੇਂਜ ਕਲੈਕਸ਼ਨ ਲੈ ਕੇ ਆਏ ਹਾਂ, ਜਿਹਦੇ ਵਿੱਚ roller, zebra, varnish aluminium for kitchen, wooden blinds ਔਰ ਬਹੁਤ ਸਾਰੇ ਕਲਰ ਸ਼ੇਡ ਦਾ ਚਾਰਟ ਇਹਦੇ ਵਿੱਚ ਹੈ। ਇਹ fabric window blinds blackout fabric ਹੈ। ਇਸ ਫੈਬਰਿਕ ਦੇ ਵਿੱਚੋਂ ਲਾਈਟ ਔਰ ਹੀਟ ਕ੍ਰਾਸ ਨਹੀਂ ਕਰਦੀ। ਜਿਸ ਵਿੰਡੋ ਤੇ ਇਹ ਬਲਾਈਂਡ ਲੱਗ ਗਈ, ਉਸ ਰੂਮ ਦੇ ਵਿੱਚ ਤੁਸੀਂ ਕੰਫਰਟ ਮਹਿਸੂਸ ਕਰੋਗੇ। ਸਾਡੇ ਕੋਲੇ ਸ਼ੀਅਰ ਕਰਟਨ ਦੀ ਰੇਂਜ ਵੀ ਬੜੀ ਅੱਛੀ ਹੈ, ਤੁਸੀਂ ਇਹ ਦੇਖ ਸਕਦੇ ਹੋ। ਸ਼ੀਅਰ ਕਰਟਨ ਦੇ ਵਿੱਚ ਮੇਰੇ ਕੋਲੇ ਚੌਵੀ ਕਲਰ ਸ਼ੇਡ ਦਾ ਚਾਰਟ ਹੈ, ਤੁਸੀਂ ਕੋਈ ਵੀ ਚੂਜ਼ ਕਰ ਸਕਦੇ ਹੋ। ਇੱਕ ਵੈਲਵਟ ਦੀ ਵੀ ਮੇਰੇ ਕੋਲੇ ਬਹੁਤ ਸੋਹਣੀ ਰੇਂਜ ਹੈ, ਇਹਦੇ ਵਿੱਚ ਵੀ ਤੁਹਾਨੂੰ ਚੌਵੀ ਕਲਰ ਸ਼ੇਡ ਸਟਾਈਲ ਤੁਹਾਨੂੰ ਇਹਦੇ ਵਿੱਚ ਮਿਲਣਗੇ। ਮੈਂ ਪਿਓਰ ਕਾਟਨ ਦੇ ਵਿੱਚ ਸੈਂਚਰੀ ਕਾਟਨ ਦੇ ਉੱਪਰ ਬਲੌਕ ਪ੍ਰਿੰਟ ਕੀਤੀ ਹੋਈ ਵੀ ਇੱਕ ਆਈਟਮ ਲੈ ਕੇ ਆਇਆ। ਇਹਦੇ ਵਿੱਚ ਵੀ ਮੇਰੇ ਕੋਲੇ ਛੇ ਕਲਰ ਡਿਜ਼ਾਈਨ ਦਾ ਚਾਰਟ ਹੈ। ਸਕਰੀਨ ਤੇ ਤੁਸੀਂ ਕਲਰ ਸਟਾਈਲ ਤੁਸੀਂ ਦੇਖ ਸਕਦੇ ਹੋ। ਇੱਕ ਸੌ ਇੱਕ ਪਰਸੈਂਟ ਕਾਟਨ ਔਰ ਕਿੰਗ ਸਾਈਜ਼ ਦੇ ਵਿੱਚ ਬੈੱਡ ਸ਼ੀਟ। ਸਾਡੀ ਪਿਓਰ ਕਾਟਨ ਦੀ ਬੈੱਡ ਸ਼ੀਟ ਪੰਜ ਸੌ ਰੁਪਏ ਤੋਂ ਸਟਾਰਟ ਹੋ ਜਾਂਦੀ ਹੈ ਪਿਲੋ ਕਵਰ ਦੇ ਨਾਲ।